ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਨਾ ਗਿਆਨ ਦੀ ਆ, ਆਤਮਿਕ ਗਿਆਨ ਆ ਜਿਹਨੂੰ ਕਹਿ ਦਿੰਦੇ ਆਪਾਂ, ਬੰਦੇ ਦੇ ਜੀਵਨੀ ਬਾਰੇ ਆ ਇਹ। ਬੰਦੇ ਤੇ ਜੀਵਨ ਦੇ ਵਿੱਚ ਦਸ ਅਵਸਥਾ ਹੁੰਦੀਆਂ ਬੰਦੇ ਦੇ, ਜਦੋਂ ਜਨਮ ਲੈ ਲੈਂਦਾ ਤੇ ਮਰਨ ਤੱਕ। ਇੱਕੋ ਇੱਕ ਦੁਨੀਆ ਤੇ ਵਾਹਿਦ ਗ੍ਰੰਥ ਆ, ਪਹਿਲਾ ਗ੍ਰੰਥ ਆ ਦੁਨੀਆ ਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹਦੇ ਵਿੱਚ ਬੰਦੇ ਦੇ ਜਨਮ ਲੈਣ ਤੋਂ ਪਹਿਲਾਂ ਤੇ ਜਦੋਂ ਜਨਮ ਲੈ ਲੈਂਦਾ ਉਸ ਤੋਂ ਬਾਅਦ ਦੀ ਦੁਨੀਆ, ਤੇ ਜਦੋਂ ਬੰਦਾ ਮਰਦਾ ਤੇ ਮਰਨ ਤੋਂ ਬਾਅਦ ਦੀ ਦੁਨੀਆ ਬਾਰੇ ਬਹੁਤ ਵਧੀਆ ਖੋਲ੍ਹ ਕੇ ਸੌਖੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ। ਹਰ ਇੱਕ ਗੱਲ ਲਿਖੀ ਵੀ ਹੈ, ਜਾਣੀ ਕਿ ਯਾਰ ਦੁਨੀਆ ਤੇ ਇਹੋ ਜਿਹੀ ਗੱਲ ਹੀ ਨਹੀਂ ਲਿ- ਹਰ ਇੱਕ ਚੀਜ਼ ਲਿਖੀ ਵੀ ਹੈ ਦੁਨੀਆ ਤੇ, ਸੌਰੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਦੁਨੀਆ ਤੇ ਹੈ ਉਹ ਗੱਲ ਹਰ ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਆ। ਉਹ ਕਿਹੜੀਆਂ ਕਿਹੜੀਆਂ ਗੱਲਾਂ, ਪਹਿਲਾਂ ਤਾਂ ਮੈਂ ਤੁਹਾਨੂੰ ਦਸ ਅਵਸਥਾ ਦੱਸਦਾ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸੀਆਂ। ਉਹ ਹੈਗੀਆਂ ਵੀ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਅਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਜ ਕੀਆ ਘਰਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੁਆ ਸੁਆਹ। ਗਏ ਸੰਗੀਤ ਪੁਕਾਰੀ ਧਾ, ਉੱਡਰਿਆ ਹੰਸ ਦਿਖਾਏ ਰਾਹ। ਇਹਦੀ ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਮਤਲਬ ਕੀ ਬਣਦਾ, ਕਿਉਂ ਲਿਖਿਆ ਗੁਰੂ ਗ੍ਰੰਥ ਸਾਹਿਬ ਨੇ। ਇਹ ਦਸ ਅਵਸਥਾ ਦੱਸੀਆਂ ਬੰਦੇ ਤੇ ਆਉਂਦੀਆਂ, ਬੰਦੇ ਦੇ ਜੀਵਨ ਤੇ, ਉਹ ਗੱਲ ਲਿਖੀ ਵੀ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਕਹਿੰਦੇ ਜਦੋਂ ਬੰਦਾ ਬੱਚਾ ਕੋਈ ਵੀ ਜਨਮ ਲੈਂਦਾ, ਜਨਮ ਲੈਂਦਾ ਨਾ ਜਦੋਂ, ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਉਹਨੂੰ ਜਨਮ ਲੈਂਦਾ ਉਹਨੂੰ ਕੁਛ ਨਹੀਂ ਦੁਨੀਆ ਮਾਤ ਲੋਕ ਬਾਰੇ, ਦੁਨੀਆਦਾਰੀ ਬਾਰੇ ਕੁਛ ਨਹੀਂ ਪਤਾ ਹੁੰਦਾ ਬੱਚੇ ਨੂੰ। ਉਹਦਾ ਪਿਆਰ ਪੈਂਦਾ ਇਕੱਲਾ, ਉਹਨੂੰ ਭੁੱਖ ਲੱਗਦੀ ਆ, ਉਹਦਾ ਪਿਆਰ ਪੈਂਦਾ ਇਕੱਲਾ ਥਣ ਨਾਲ, ਦੁੱਧਾਂ ਨਾਲ, ਦੁੱਧ ਨਾਲ, ਸਮਝਦੇ ਆ ਨਾ। ਤੇ ਉਹਦਾ ਉਹਨੂੰ ਹੋਰ ਕੁਛ ਨਹੀਂ ਪਤਾ, ਕੁਛ ਨਹੀਂ ਹੁੰਦਾ ਜਾਣਕਾਰੀ, ਉਹਨੂੰ ਨੌਲੇਜ ਨਹੀਂ ਹੁੰਦੀ ਜਦੋਂ ਬ- ਜਨਮ ਲੈ ਲੈਂਦਾ ਬੱਚਾ। ਤੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਜਦੋਂ ਦੁੱਧ ਪੀ ਕੇ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਸਰੀਰ ਤਕੜਾ ਹੋ ਜਾਂਦਾ, ਬਾਹਰ ਦੀ ਹਵਾ ਪਾਣੀ ਲੱਗਦੀ ਆ, ਉਦੋਂ ਉਹਨੂੰ ਆਪਾਂ ਸਿਖਾਉਂਦੇ ਆ, ਆਹ ਤੇਰੀ ਮੰਮੀ ਆ, ਆਹ ਤੇਰਾ ਡੈਡੀ ਆ, ਮੰਮੀ ਡੈਡੀ, ਮੰਮੀ ਡੈਡੀ ਕਹਿਣ ਲੱਗਦਾ ਬੱਚਾ।
ਦੂਜੇ ਪਹਿਲੀ ਅਵਸਥਾ ਥਣ ਨੂੰ ਦੁੱਧ ਨਾਲ ਪਿਆਰ ਪੈਂਦਾ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਬੇਬ। ਫਿਰ ਜਿਹੜੀ ਤੀਜੀ ਅਵਸਥਾ ਆਉਂਦੀ ਆ ਨਾ, ਥੋੜ੍ਹਾ ਜਿਹਾ ਹੋਰ ਵੱਡਾ ਹੋ ਜਾਂਦਾ ਬੱਚਾ। ਤੀਜੀ ਅਵਸਥਾ ਦੇ ਵਿੱਚ ਆ ਕੇ ਉਹ ਪਛਾਣਨ ਲੱਗ ਜਾਂਦਾ ਵੀ ਆਹ ਮੇਰੀ ਚਾਚੀ ਆ, ਆਹ ਮੇਰੀ ਤਾਈ ਆ, ਆਹ ਮੇਰੀ ਮਾਸੀ ਆ ਤੇ ਆਹ ਮੇਰੀ ਭੂਆ ਤੇ ਆਹ ਮੇਰੀ ਭਰਜਾਈ ਆ। ਉਹਨਾਂ ਬਾਰੇ, ਰਿਸ਼ਤਿਆਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਦਿੰਦੇ ਹਾਂ ਬੱਚੇ ਨੂੰ, ਸਿਖਾਉਂਦੇ ਹਾਂ, ਉਹ ਸਿੱਖ ਲੈਂਦਾ। ਕਹਿੰਦੇ ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਜਿਹੜੀ ਚੌਥੀ ਅਵਸਥਾ ਆਉਂਦੀ ਹੈ ਨਾ, ਕਹਿੰਦੇ ਫਿਰ ਜਦੋਂ ਇਹ ਨੌਲੇਜ ਆ ਜਾਂਦੀ ਆ ਉਹਨੂੰ, ਬੱਚੇ ਨੂੰ ਪਤਾ ਲੱਗ ਜਾਂਦਾ ਰਿਸ਼ਤੇਦਾਰੀਆਂ ਭੈਣ ਭਰਾਵਾਂ ਬਾਰੇ। ਚੌਥੀ ਆਉਂਦੀ ਆ ਪਿਆਰ ਉਪੰਨੀ ਖੇਡ। ਜਦੋਂ ਥੋੜ੍ਹਾ ਜਿਹਾ ਬੱਚਾ ਵੱਡਾ ਹੋ ਜਾਂਦਾ, ਯਾਨੀ ਕਿ ਬਾਰਾਂ ਦਸਾਂ ਬਾਰਾਂ ਸਾਲਾਂ ਦਾ ਹੋ ਜਾਂਦਾ ਜਵਾਕ, ਦਸਾਂ ਕੁ ਸਾਲਾਂ ਦਾ ਹੋ ਜਾਂਦਾ, ਬਾਰਾਂ ਸਾਲਾਂ ਦਾ, ਉਦੋਂ ਬੱਚੇ 'ਤੇ ਆਉਂਦੀ ਆ ਅਵਸਥਾ ਪਿਆਰ ਖੇਡ ਦੀ। ਉਹ ਖੇਡਾਂ ਲੱਗ ਜਾਂਦਾ ਬੱਚਾ, ਖੇਡਦਾ, ਖੇਡਾਂ ਦੇ ਵਿੱਚ ਮਸਰੂਫ ਹੋ ਜਾਂਦਾ ਕਿ ਉਹਨੂੰ ਖੇਡ ਹੀ ਇੰਨੀ ਪਿਆਰੀ ਲੱਗਦੀ ਆ ਕਿ ਆਪਦੇ ਮਾਂ ਬਾਪ ਨੂੰ, ਆਪਦੇ ਚਾਚੀ ਤਾਈ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਭੁੱਲ ਕੇ ਉਹ ਖੇਡਾਂ ਦੇ ਵਿੱਚ ਹੀ ਮਸਤ ਰਹਿੰਦਾ। ਹਾਲਾਂਕਿ ਖਾਣ ਪੀਣ ਦਾ ਵੀ ਉਹਨੂੰ ਚੇਤਾ ਨਹੀਂ ਰਹਿੰਦਾ ਵੀ ਮੈਂ ਕੁਛ ਖਾਣਾ ਪੀਣਾ। ਫਿਰ ਮਾਂ ਪਿਓ ਲੱਭ ਕੇ ਲਿਆਉਂਦੇ ਆ ਵੀ ਮੇਰਾ ਪੁੱਤ ਇੰਨੇ ਚਿਰ ਦਾ ਖੇਡੀ ਜਾਂਦਾ, ਬਾਹਰ ਗਿਆ ਹੋਇਆ, ਕਿੱਥੇ ਆ? ਉਹਨੂੰ ਗਲੀ ਚੋਂ ਫੜ ਕੇ ਲਿਆਉਂਦੇ, ਉਹਨੂੰ ਕਹਿੰਦੇ ਪੁੱਤ ਰੋਟੀ ਖਾ ਲਾ, ਰੋਟੀ ਦਾ ਟਾਈਮ ਹੋ ਗਿਆ, ਚਾਹ ਪੀ ਲਾ, ਦੁੱਧ ਪੀ ਲਾ, ਕਿਉਂਕਿ ਖੇਡ ਦੇ ਵਿੱਚ ਇੰਨਾ ਮਸਤ ਹੋ ਜਾਂਦਾ। ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਜਦੋਂ ਖੇਡਾਂ ਖੇਡਦਾ ਆਪਦੇ ਹਾਣੀਆਂ ਨਾਲ, ਆਪਦੇ ਯਾਰਾਂ ਦੋਸਤਾਂ ਦੇ ਨਾਲ, ਤੇ ਫਿਰ ਉਹਨੂੰ ਪਤਾ ਲੱਗਦਾ ਵੀ ਮੇਰਾ ਸਰੀਰ ਕਮਜ਼ੋਰ ਆ ਤੇ ਮੇਰੇ ਨਾਲ ਦੇ ਹਾਣੀ ਵੱਡੇ ਆ, ਤਕੜੇ ਆ, ਤੇ ਮੈਨੂੰ ਖੁਰਾਕ ਖਾਣੀ ਚਾਹੀਦੀ ਆ, ਖੁਰਾਕ ਖਾ ਕੇ ਮੈਂ ਤਕੜਾ ਹੋਊਂਗਾ, ਜੇ ਤਕੜਾ ਹੋਊਂਗਾ ਫੇਰ ਹੀ ਮੈਂ ਖੇਡ ਖੇਡੂੰਗਾ, ਫੇਰ ਹੀ ਜਿੱਤੂੰਗਾ ਮੈਂ। ਫੇਰ ਉਹ ਖਾਣ ਪੀਣ ਵਾਲੇ ਪਾਸੇ ਰੁਚੀ ਹੋ ਜਾਂਦੀ ਆ ਉਹਦੀ। ਉਦੋਂ ਉਮਰ ਹੁੰਦੀ ਯਾਨੀ ਕਿ ਪੰਦਰਾਂ ਸੋਲਾਂ ਸਾਲਾਂ ਦੀ ਉਮਰ 'ਚ। ਦਸਾਂ ਕੁ ਸਾਲਾਂ ਦੇ ਜਵਾਕ ਖੇਡਣਾ ਖੇਡਣ ਕੁੱਦਣ ਲੱਗਦਾ, ਹੱਸਣ ਖੇਡਣ ਲੱਗਦਾ, ਤੇ ਜਾ ਕੇ ਪੰਦਰਾਂ ਚੌਦਾਂ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਉਹਨੂੰ ਆਉਂਦੀ ਆ ਸੋਝੀ ਵੀ ਮੈਂ ਖਾਵਾਂ ਪੀਵਾਂ, ਖਾਣ ਪੀਣ ਵਾਲੇ ਪਾਸੇ ਰੁਝਾਨ ਹੋ ਜਾਂਦਾ ਉਹਦਾ। ਪੰਜਵੇਂ ਖਾਣ ਪੀਣ ਕੀ ਧਾਤ। ਫੇਰ ਕਹਿੰਦੇ ਜਦੋਂ ਖਾਣਾ ਪੀਣਾ ਇੰਨਾ ਹੋ ਜਾਂਦਾ ਵੀ ਉਹ ਤਕੜਾ ਹੋ ਜਾਂਦਾ, ਬਲਵਾਨ ਹੋ ਜਾਂਦਾ, ਬਹੁਤ ਸੋਹਣਾ ਸੁਨੱਖਾ ਗੱਭਰੂ ਹੋ ਜਾਂਦਾ, ਸੋਲਾਂ ਸਤਾਰਾਂ ਸਾਲਾਂ ਦਾ ਜਵਾਨ ਹੋ ਜਾਂਦਾ ਜਦੋਂ, ਤੇ ਉਸ ਟਾਈਮ ਤੇ ਫਿਰ ਕਹਿੰਦੇ ਆ ਛੇਵੇਂ ਕਾਮ ਨਾ ਪੁੱਛੇ ਜਾਤ। ਪੰਜਵੀਂ ਅਵਸਥਾ, ਪੰਜਵੇਂ ਖਾਣ ਪੀਣ ਕੀ ਧਾਤ, ਖਾਣ ਪੀਣ ਦੀ ਅਵਸਥਾ ਹੁੰਦੀ ਹੈ ਛੇਵੇਂ। ਫਿਰ ਕਹਿੰਦੇ ਆ ਜਦੋਂ ਖਾ ਪੀ ਕੇ ਤਕੜਾ ਬਲਵਾਨ ਹੋ ਜਾਂਦਾ, ਸੋਹਣਾ ਸੁਨੱਖਾ ਗੱਭਰੂ ਨਿਕਲਦਾ, ਫਿਰ ਉਹਨੂੰ ਛੇਵੇਂ ਕਾਮ ਨਾ ਪੁੱਛੇ ਜਾਤ। ਫਿਰ ਉਹਦਾ ਕਾਮ ਦੀ ਵਾਸਨਾ ਜਿਹੜੀ ਅੰਦਰੋਂ ਪ੍ਰਬਲ ਚੱਲ ਪੈਂਦੀ ਆ। ਫਿਰ ਤੁਹਾਨੂੰ ਆਪ ਨੂੰ ਪਤਾ ਹੀ ਆ ਵੀ ਜਦੋਂ ਬੰਦੇ ਤੇ ਕਾਮ ਸਵਾਰ ਹੁੰਦਾ, ਉਦੋਂ ਬੰਦਾ ਸੌ ਇੱਧਰ ਉੱਧਰ ਵੇਂਹਦਾ, ਪਾਸੇ ਆਸੇ ਆਪਦਾ ਰਝਾਉਂਦਾ, ਆਪਦੀਆਂ ਸਹੇਲੀਆਂ ਬਣਾਉਂਦਾ, ਆਪਦੇ ਦੋਸਤ ਫਰੈਂਡ ਬਣਾਉਂਦਾ, ਤੇ ਫਿਰ ਘਰ ਦੇ ਕਹਿੰਦੇ ਆ ਵੀ ਕੋਈ ਲਾਂਭਾ ਨਾ ਆਵੇ ਘਰੇ, ਤਾਂ ਕਰਕੇ ਘਰ ਦੇ ਮਾਂ ਪਿਓ ਉਹਦਾ ਵਿਆਹ ਕਰ ਦਿੰਦੇ ਆ।
ਵੀ ਕੋਈ ਲਾਂਭਾ ਨਾ ਆਵੇ ਘਰੇ, ਕੋਈ ਗੱਲਬਾਤ ਨਾ ਹੋ ਜੇ, ਤੇ ਇਹਦਾ ਹੁਣ ਵਿਆਹ ਕਰ ਦਈਏ, ਮੁੰਡਾ ਸਾਡਾ ਜਵਾਨ ਹੋ ਗਿਆ। ਜਦੋਂ ਖਾ ਪੀ ਕੇ ਤਕੜਾ ਬਲਵਾਨ ਹੋ ਜਾਂਦਾ, ਛੇਵੇਂ ਛੇਵੀਂ ਅਵਸਥਾ ਆਉਂਦੀ ਆ, ਛੇਵੇਂ ਕਾਮ ਨਾ ਪੁੱਛੇ ਜਾਤ। ਫਿਰ ਸੱਤਵੇਂ ਕਹਿੰਦੇ ਆ, ਸੱਤਵੇਂ ਸੰਝ ਕੀਆ ਘਰ ਵਾਸ। ਸੱਤਵੀਂ ਅਵਸਥਾ ਆਉਂਦੀ ਆ, ਮਾਂ ਪਿਓ ਦਾ ਘਰ ਬਾਰ ਵਸਾ ਦਿੰਦੇ ਆ, ਵਿਆਹ ਕਰ ਦਿੰਦੇ ਆ, ਜਾਣੀ ਕਿ ਸੱਤਵੀਂ ਅਵਸਥਾ ਦੇ ਵਿੱਚ ਜਦੋਂ ਵਿਆਹ ਹੋ ਜਾਂਦਾ, ਬਾਲ ਬੱਚੇ ਹੋ ਜਾਂਦੇ ਆ, ਬਾਲ ਬੱਚੇ ਹੋ ਜਾਂਦਾ, ਪਿਓ ਬਣ ਜਾਂਦਾ, ਡੈਡੀ ਜਿਹਨੂੰ ਬਾਪ ਕਹਿ ਦਿੰਦੇ, ਜਦੋਂ ਪਿਓ ਬਣਦਾ ਤੇ ਉਦੋਂ ਕਹਿੰਦੇ ਸੱਤਵੇਂ ਸੰਝ ਕੀਆ ਘਰ ਵਾਸ। ਅੱਠਵੀਂ ਅਵਸਥਾ ਆਉਂਦੀ ਹੈ ਫਿਰ ਉਦੋਂ ਬਾਅਦ ਦੀ, ਕਹਿੰਦੇ ਅੱਠਵੇਂ ਕ੍ਰੋਧ ਹੁਆ ਤਨ ਨਾਸ। ਅੱਠਵੀਂ ਅਵਸਥਾ ਆਉਂਦੀ ਹੈ ਨਾ ਜਦੋਂ, ਉਦੋਂ ਫਿਰ ਫਿਰ ਆਪਦੇ ਘਰ ਵਾਲੀ ਤੇ ਰੋਹਬ ਝਾੜਦਾ ਫਿਰਦਾ, ਰਿਸ਼ਤੇਦਾਰਾਂ ਤੇ, ਮੈਂ ਐਂ ਕਰ ਦੂੰ, ਮੈਂ ਐਂ ਕੀਤਾ, ਮੈਂ ਉਹ ਕੀਤਾ। ਫਿਰ ਆਪਦੇ ਜਵਾਕਾਂ ਨੂੰ ਝੜਕਦਾ, ਉਹਨਾਂ ਤੇ ਰੋਹਬ ਮਾਰਦਾ। ਕਹਿੰਦੇ ਅੱਠਵੇਂ ਕ੍ਰੋਧ ਹੁਆ ਤਨ ਨਾਸ। ਕਹਿੰਦੇ ਕ੍ਰੋਧ ਇੰਨੀ ਮਾੜੀ ਚੀਜ਼ ਆ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਥਾਵਾਂ ਤੇ ਦੱਸਿਆ ਕ੍ਰੋਧੀ ਬੰਦੇ ਬਾਰੇ ਵੀ ਕ੍ਰੋਧ ਇੰਨਾ ਬਹੁਤ ਵੱਡਾ ਚੰਡਾਲ ਆ, ਚੰਡਾਲ ਬੰਦਾ ਜਿਹੜਾ ਕ੍ਰੋਧ ਕਰਦਾ, ਚੰਡਾਲ ਦਾ ਰੂਪ ਦੱਸਿਆ ਹੋਇਆ ਉਹ ਬੰਦੇ ਨੂੰ ਜਿਹੜਾ ਜ਼ਿਆਦਾ ਕ੍ਰੋਧੀ ਹੋਵੇ। ਫਿਰ ਕਹਿੰਦੇ ਉਹ ਅੱਠਵੀਂ ਅਵਸਥਾ ਕ੍ਰੋਧ ਦੀ ਆ ਜਾਂਦੀ ਆ, ਉਹਦੇ ਨਾਲ ਤਨ ਨਾਸ ਹੋ ਜਾਂਦਾ, ਆਪਣਾ ਆਪ ਹੀ ਬੰਦਾ ਨਾਸ ਕਰ ਲੈਂਦਾ ਕ੍ਰੋਧ ਨਾਲ। ਫਿਰ ਉਦੋਂ ਅਗਲੀ ਅਵਸਥਾ ਤੇ ਚੱਲਦੇ ਆਪਾਂ, ਨੌਵੇਂ ਨੌਵੀਂ ਅਵਸਥਾ ਆਉਂਦੀ ਆ। ਕਹਿੰਦੇ ਨੌਵੇਂ ਧੌਲੇ ਉੱਭੇ ਸਾਹ, ਧੌਲੇ ਆ ਜਾਂਦੇ ਆ, ਔਖੇ ਸੌਖੇ ਸਾਹ ਲੈਂਦਾ, ਆ ਲੈ ਲੈ ਬਾਤ ਹੈ ਗਈ ਆ ਲੈ ਚਾਲਾ ਮਨੋ ਸਾਹ ਚੜਦਾ। ਏਦਾਂ ਅਵਸਥਾ ਜਦੋਂ ਆਉਂਦੀ ਆ ਬੰਦੇ ਤੇ ਵੀ ਬਜ਼ੁਰਗ ਹੋ ਜਾਂਦਾ, ਉਹ ਬੋਲਿਆ ਨਹੀਂ ਜਾਂਦਾ ਉਹਦੇ ਤੋਂ, ਉਹ ਮੇਨਟੇਨ ਨਹੀਂ ਕਰ ਸਕਦਾ ਉਹਦੇ ਸਾਹਾਂ ਦੀ ਅਵਸਥਾ ਵੀ ਨਹੀਂ, ਉਹ ਸਾਹ ਵੀ ਨਹੀਂ ਸਹੀ ਤਰੀਕੇ ਨਾਲ ਲੈ ਸਕਦਾ ਹੁੰਦਾ ਬਜ਼ੁਰਗ ਬੰਦਾ। ਕਹਿੰਦੇ ਨੌਵੇਂ ਧੌਲੇ ਧੌਲੇ ਆ ਜਾਂਦੇ ਆ, ਦਾੜ੍ਹੀ ਚਿੱਟੀ ਹੋ ਜਾਂਦੀ ਹੈ, ਸਿਰ ਚਿੱਟਾ ਹੋ ਜਾਂਦਾ, ਵਾਲ ਸਾਰੇ ਚਿੱਟੇ ਹੋ ਜਾਂਦੇ ਆ। ਨੌਵੇਂ ਧੌਲੇ ਉੱਭੇ ਸਾਹ, ਔਖੇ ਸੌਖੇ ਸਾਹ ਆਉਂਦੇ ਆ ਬੰਦੇ ਨੂੰ, ਮਸਾਂ ਹੀ ਸਾਹ ਲੈਂਦਾ ਫਿਰ ਉਹ, ਕਿੱਥੇ ਜਿੱਥੇ ਜਵਾਨੀ 'ਚ ਉੱਡਦਾ ਹੁੰਦਾ ਤੇ ਬਜ਼ੁਰਗ ਅਵਸਥਾ ਦੇ ਵਿੱਚ ਔਖੇ ਸੌਖੇ ਸਾਹ ਲੈਣ ਲੱਗ ਜਾਂਦਾ। ਫਿਰ ਨੌਵੀਂ ਤੋਂ ਬਾਅਦ ਫਿਰ ਦਸਵੀਂ ਆਉਂਦੀ ਆ ਅਵਸਥਾ ਬੰਦੇ ਤੇ। ਦਸ ਅਵਸਥਾ ਮੈਂ ਤੁਹਾਨੂੰ ਦੱਸਿਆ ਹੀ ਨਾ, ਦਸ ਆਉਂਦੀਆਂ। ਦਸਵੀਂ ਕਹਿੰਦੇ ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੁਆ ਸੁਆਹ। ਆ ਦੱਦਾ ਦਾ ਸਰੀਰ, ਸਵਾਹ, ਜਦੋਂ ਸਵਾਸ ਨਿਕਲ ਜਾਂਦੇ ਆਪਣੇ, ਸਵਾਹ ਹੋ ਜਾਂਦੇ ਆ, ਮਿੱਟੀ ਹੋ ਜਾਂਦਾ। ਦਸਵੇਂ ਦੱਦਾ ਹੁਆ ਸੁਆਹ, ਗਏ ਸੰਗੀਤ ਪੁਕਾਰੀ ਧਾ, ਉੱਡਰਿਆ ਹੰਸ ਦਿਖਾਏ ਰਾਹ। ਕਹਿੰਦੇ ਜਿਹੜੀ ਦਸਵੀਂ ਅਵਸਥਾ ਆਉਂਦੀ ਹੈ ਨਾ, ਬੰਦਾ ਮਰ ਜਾਂਦਾ ਦੁਨੀਆ ਤੋਂ। ਜਦੋਂ ਕਹਿੰਦੇ ਆ ਜਦੋਂ ਉੱਡ ਗਿਆ ਭੌਰ ਵਜੂਦ ਚੋਂ, ਫਿਰ ਚੱਕ ਲੋ ਚੱਕ ਲੋ ਹੋ ਜਾਂਦੀ ਆ। ਜਦੋਂ ਕੋਈ ਆਤਮਾ ਕਹਿ ਦਿੰਦਾ, ਕੋਈ ਰੂਹ ਕਹਿ ਦਿੰਦਾ, ਕੋਈ ਭੌਰ ਕਹਿ ਦਿੰਦਾ, ਉੱਡ ਗਿਆ, ਜਦੋਂ ਸਰੀਰ ਚੋਂ ਨਿਕਲ ਜਾਂਦਾ। ਫਿਰ ਜਦੋਂ ਉਹ ਨਿਕਲਦਾ, ਗਏ ਸੰਗੀਤ, ਜਿਹੜੇ ਆਪਾਂ ਕਿੱਡੇ ਸੋਹਣੇ ਰਾਗ ਬੋਲਦੇ ਆ, ਆਵਾਜ਼ਾਂ ਕੱਢਦੇ ਆ, ਵੰਨ ਸੁਵੰਨੀ ਆਪਾਂ ਬੋਲ ਬੋਲਦੇ ਆ, ਤੇ ਇਹ ਇਹ ਜਿਹੜੇ ਉਹ ਨਿਕਲ ਜਾਂਦੀ ਆ ਇਹ ਚੀਜ਼, ਉਹ ਜਿਹੜੀ ਨਾ ਬੋਲ ਨਿਕਲ ਜਾਂਦੀ ਆ, ਹਵਾ ਉਹ ਆਪਣੀ ਉੱਡ ਜਾਂਦੀ ਆ, ਬੰਦਾ ਮਰ ਜਾਂਦਾ। ਗਏ ਸੰਗੀਤ ਪੁਕਾਰੀ ਧਾ, ਉੱਡਰਿਆ ਹੰਸ ਦਿਖਾਏ ਰਾਹ। ਉਹ ਜਿਹੜਾ ਹੰਸ ਆ ਨਾ ਆਪਣਾ, ਉਹ ਉੱਡ ਜਾਂਦਾ ਤੇ ਫਿਰ ਅਗਲਾ ਰਾਹ ਦਿਖਾਉਂਦਾ ਉਹਨੂੰ। ਅਗਲਾ ਰਾਹ ਕਿਹੜਾ? ਉੱਡਰਿਆ ਹੰਸ ਦਿਖਾਏ ਰਾਹ। ਬੰਦਾ ਮਰ ਕੇ ਤੇ ਫਿਰ ਉਹਦਾ ਸਰੀਰ ਆ ਜਿਹੜਾ ਉਹ ਸਾੜ ਦਿੰਦੇ ਆ। ਫਿਰ ਕਹਿੰਦੇ ਆ, ਕਈ ਕਹਿੰਦੇ ਆ, ਕਹਿੰਦੇ ਜਦੋਂ ਬੰਦਾ ਮਰ ਜਾਂਦਾ ਉਦੋਂ ਕਹਿੰਦੇ ਆ ਵੀ ਇਹ ਕੋਈ ਕਹਿੰਦਾ ਭੂਤ ਬਣ ਗਿਆ, ਕੋਈ ਕਹਿੰਦਾ ਪ੍ਰੇਤ ਬਣ ਗਿਆ, ਕੋਈ ਕਹਿੰਦਾ ਕਿੱਥੇ ਗਿਆ, ਕੀ ਚੀਜ਼ ਆ। ਉਹ ਜਿਹੜੀ ਚੀਜ਼ ਹੁੰਦੀ ਹੈ ਨਾ ਆਪਣੀ, ਉਹ ਇੱਕ ਹਵਾ ਵਰਗੀ ਚੀਜ਼ ਹੁੰਦੀ ਹੈ, ਜਿਹੜੀ ਆਤਮਾ ਜਿਹਨੂੰ ਕਹਿ ਦਿੰਦੇ ਆਪਾਂ। ਉਹ ਇੱਕ ਆਪਣੀ ਮੈਮਰੀ ਹੁੰਦੀ ਹੈ, ਜਿਵੇਂ ਫੋਨ ਦੇ ਵਿੱਚ ਮੈਮਰੀ ਕਾਰਡ ਪਾਇਆ ਹੁੰਦਾ, ਸਿਮ ਪਾਇਆ ਹੁੰਦਾ, ਮੈਮਰੀ ਕਾਰਡ ਤਾਂ ਦਿਖਦਾ। ਉਹ ਜਿਹੜੀ ਆਤਮਾ ਹੁੰਦੀ ਹੈ ਉਹ ਦਿਸਦੀ ਨਹੀਂ ਹੁੰਦੀ, ਅਦ੍ਰੈਸ ਹੁੰਦੀ ਹੈ, ਉਹ ਦਿਸਣ ਤੋਂ ਬਾਹਰ ਹੁੰਦੀ ਹੈ, ਦਿਸਦੀ ਨਹੀਂ। ਉਹ ਇੱਕ ਹਵਾ ਹੀ ਹੁੰਦੀ ਹੈ, ਹਵਾ ਦੇ ਵਿੱਚ ਆਪਣੇ ਵਿਚਾਰ ਹੁੰਦੇ ਆ, ਇੱਕ ਵਿਚਾਰਾਂ ਦਾ ਸੰਗ੍ਰਹਿ ਹੁੰਦਾ, ਉਹ ਸਾਰਾ ਇਕੱਠਾ ਹੋਇਆ ਪਿਆ। ਉਹ ਵਿਚਾਰਾਂ ਦਾ ਸੰਗ੍ਰਹਿ ਆਪਣੇ ਦੇ ਵਿੱਚੋਂ ਨਿਕਲਦਾ ਨਾ ਜਦੋਂ, ਤਾਂ ਕਰਕੇ ਸਰੀਰ ਆ ਮਿੱਟੀ ਰਹਿ ਜਾਂਦੀ ਹੈ ਬਾਅਦ ਚ, ਕਿਉਂਕਿ ਵਿਚਾਰਾਂ ਕਰਕੇ ਹੀ ਆਪਾਂ ਬੋਲਦੇ ਹਾਂ। ਜੇ ਕੋਈ ਆਪਣੇ ਮਨ 'ਚ, ਆਪਣੇ ਦਿਮਾਗ 'ਚ ਕੋਈ ਵਿਚਾਰ ਆਉਂਦਾ ਤਾਂ ਆਪਾਂ ਗੱਲ ਕਰਦੇ ਹਾਂ, ਵੀ ਆਪਾਂ ਪੁੱਛਦੇ ਹਾਂ ਵੀ ਆਹ ਕੀ ਚੀਜ਼ ਹੈ, ਇਹਦੇ ਬਾਰੇ ਨੌਲੇਜ ਦੇ ਨੌਲੇਜ ਦੇਈਂ ਸਾਨੂੰ, ਇਹਦੇ ਬਾਰੇ ਦੱਸ। ਕਿਉਂਕਿ ਵਿਚਾਰਾਂ ਕਰਕੇ ਜਿਹੜੇ ਵਿਚਾਰ ਮਨ ਦੇ ਵਿੱਚ ਆਉਂਦੇ ਆਪਣੇ, ਆਪਾਂ ਬੋਲਦੇ ਹਾਂ, ਉਹ ਚੀਜ਼ ਨਿਕਲ ਜਾਂਦੀ ਆ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਸ ਅਵਸਥਾ ਦੱਸੀਆਂ ਤੇ ਦਸਾਂ ਦਾ ਮੈਂ ਤੁਹਾਨੂੰ ਦੱਸਤਾ, ਤੇ ਹਲੇ ਹੋਰ ਬਹੁਤ ਕੁਛ ਆ। ਫਿਰ ਮੈਂ ਅਗਲੀ ਵੀਡੀਓ 'ਚ ਤੁਹਾਨੂੰ ਦੱਸੂੰਗਾ ਵੀ ਮਨ ਕੀ ਚੀਜ਼ ਹੁੰਦਾ, ਆਤਮਾ। ਅੱਜ ਆਹ ਤਾਂ ਆਤਮਾ ਸਰੀਰ 'ਚ ਦਸ ਅਵਸਥਾ, ਬੰਦਾ ਜਨਮ ਤੋਂ ਲੈ ਕੇ ਮਰਨ ਤੱਕ ਦੱਸਿਆ। ਫਿਰ ਮੈਂ ਤੁਹਾਨੂੰ ਇਕੱਲੀ ਆਤਮਾ ਬਾਰੇ ਦੱਸੂੰਗਾ ਤੇ ਉਦੋਂ ਬਾਅਦ ਫਿਰ ਮੈਂ ਤੁਹਾਨੂੰ ਵੀਡੀਓ ਬਣਾਉਂਗਾ ਇੱਕ ਮਨ ਬਾਰੇ। ਮਨ ਕੀ ਚੀਜ਼ ਆ, ਮਨ ਕਿਵੇਂ ਕੰਮ ਕਰਦਾ, ਮਨ 'ਚ ਕਿੰਨੀ ਪਾਵਰ ਆ, ਕਿੰਨੀ ਸ਼ਕਤੀ ਆ, ਮਨ 'ਚ ਕਿੰਨੀ ਤਾਕਤ ਆ। ਮਨ ਬੰਦੇ ਦੇ, ਇਨਸਾਨ ਦੇ, ਇਕੱਲੇ ਸਿਰਫ ਇਨਸਾਨ ਦੇ ਵਿੱਚ, ਇਨਸਾਨ ਮਨ ਦੇ ਵਿੱਚ ਇੰਨੀ ਤਾਕਤ ਆ ਨਾ, ਬਹੁਤ ਜ਼ਿਆਦੇ। ਸੋ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ। ਸੋ ਇੱਥੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।